ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦਾ ਸੋਹਣਾ ਜਿਹਾ ਮੌਸਮ ਦੇਖ ਕੇ ਮੈਂ ਤੇ ਮੇਰੀ ਦੀਦੀ ਨਿਕਲੇ ਸੀ ਬਾਹਰ ਘੁੰਮਣ। ਸੋਚਿਆ ਮਾੜਾ ਐਕਸਪਲੋਰ ਹੀ ਕਰ ਲਈਏ। ਆਉਂਦੇ ਆਉਂਦੇ ਅਸੀਂ ਲੱਗ ਗਏ ਵਲੌਗਿੰਗ ਕਰਨ। ਵਲੌਗਿੰਗ ਕਰਦੇ ਕਰਦੇ ਛੋਟਾ ਜਿਹਾ ਪਲਾਂਟ ਤੋੜ ਕੇ ਨਾਲ ਲੈ ਲਿਆ। ਘਰੇ ਵੀ ਫੁੱਲ ਬੂਟੇ ਜ਼ਰੂਰੀ। ਉਹ ਯਾਰ, ਇੱਕ ਤਾਂ ਟਰੱਕ ਵਿੱਚ ਆ ਗਿਆ। ਚੱਲ ਕੋਈ ਨਹੀਂ, ਵੇਟ ਕਰ ਲੈਂਦੇ ਆ। ਉਹ ਹੈਲੋ, ਤੂੰ ਸਾਡਾ ਰੇਸ ਲਾ ਰਿਹਾ, ਅਸੀਂ ਵੀ ਅੱਗੇ ਨਿਕਲ ਜਾਂਗੇ। ਇਹ ਸੀ ਲੁਧਿਆਣੇ ਦਾ ਸੋਹਣਾ ਜਿਹਾ ਇੱਕ ਵਿਊ ਪੰਜਾਬ ਵਾਲਾ। ਉਹ ਵਿਊ ਦੇਖਣ ਲੱਗੋ, ਮੂਹਰੇ ਟਰੱਕ ਆ ਕੇ ਖੜ ਜਾਂਦੇ ਨੇ। ਇੱਕ ਤਾਂ ਯਾਰ ਤੂੰ ਭੌਂਕ ਲਾ ਪਹਿਲਾਂ, ਮੈਂ ਬਾਅਦ ਚ ਭੌਂਕ ਲੈਂਦੀ ਆ। ਬਦਤਮੀਜ਼। ਇੱਕ ਮਿੰਟ, ਮੈਂ ਤੇ ਦੀਦੀ ਸ਼ਾਇਦ ਗੁੰਮ ਗਏ ਆ। ਆ ਕਿਹੜੀ ਜਗ੍ਹਾ ਤੇ ਆ ਗਏ? ਇੱਥੇ ਦੋ ਦਿਨ ਪਹਿਲਾਂ ਮੀਂਹ ਪਿਆ ਸੀ ਤੇ ਹਲੇ ਤੱਕ ਪਾਣੀ ਨਹੀਂ ਨਿਕਲਿਆ। ਅਸੀਂ ਵੀ ਸੋ ਰੱਬ ਦਾ ਨਾਮ ਲੈ ਕੇ ਸਾਈਡ ਸਾਈਡ ਤੋਂ ਨਿਕਲਣ ਦੀ ਕੀਤੀ ਵੀ ਬਸ ਛੇਤੀ ਛੇਤੀ ਘਰੇ ਪਹੁੰਚ ਜਾਈਏ, ਤੇ ਆਖਿਰਕਾਰ ਸਾਨੂੰ ਸੀ ਬਸ ਮੀਂਹ ਨਾ ਪਵੇ, ਕਿਉਂਕਿ ਇੱਥੇ ਪਾਣੀ ਪਹਿਲਾਂ ਹੀ ਬਹੁਤ ਖੜਿਆ ਸੀ। ਜਿਹੜੀ ਚੀਜ਼ ਦੀ ਦੁਆ ਕੀਤੀ, ਰੱਬ ਨੇ ਵੀ ਨੇੜੇ ਹੋ ਕੇ ਸੁਣ ਲਈ ਤੇ ਮੀਂਹ ਪਾ ਹੀ ਦਿੱਤਾ। ਖੈਰ, ਫਿਰ ਕੀ ਸੀ, ਅਸੀਂ ਦੋਵੇਂ ਜਣੇ ਗਿੱਲੇ ਹੋ ਗਏ ਤੇ ਬਹੁਤ ਗੰਦਾ ਗੰਦਾ ਵੀ ਲੱਗ ਰਿਹਾ ਸੀ ਵੀ ਬਸ ਛੇਤੀ ਛੇਤੀ ਹੁਣ ਘਰੇ ਪਹੁੰਚ ਜਾਈਏ ਕਿਸੇ ਨਾ ਕਿਸੇ ਤਰ੍ਹਾਂ। ਪਾਣੀ ਇੰਨਾ ਖੜਾ ਸੀ, ਡਰ ਸੀ ਕਿਤੇ ਐਕਟਿਵਾ ਬੰਦ ਨਾ ਹੋ ਜਾਵੇ। ਫਿਰ ਰਾਹ ਨੇ ਰਾਹ 'ਚ ਦੀਦੀ ਨੇ ਮੈਨੂੰ ਮੇਰੀ ਮੰਜ਼ਿਲ 'ਤੇ ਲਾ ਤਾ ਕਿ ਇੱਥੋਂ ਆਟੋ ਫੜ ਕੇ ਆਪਣੇ ਘਰੇ ਚਲੋ। ਆਟੋ ਵਾਲਾ ਕੋਈ ਮੈਨੂੰ ਲੈ ਕੇ ਜਾਣ ਲਈ ਤਿਆਰ ਨਹੀਂ ਸੀ, ਕਿਉਂਕਿ ਉਸ ਸਾਈਡ ਬਹੁਤ ਜ਼ਿਆਦਾ ਪਾਣੀ ਸੀ। ਇੱਕ ਆਟੋ ਵਾਲੇ ਨੇ ਤਰਸ ਖਾ ਕੇ ਮੈਨੂੰ ਬਿਠਾ ਹੀ ਲਿਆ ਕਿ ਚੱਲ ਕੋਈ ਨਹੀਂ, ਮੈਂ ਉਸ ਸਾਈਡ ਚਲੀ ਜਾਣਾ। ਫਿਰ ਕੀ ਸੀ, ਆਟੋ ਵੀ ਪਾਣੀ 'ਚ ਡੁੱਬਦਾ ਜਾ ਰਿਹਾ ਸੀ। ਇੰਨਾ ਪਾਣੀ ਖੜਾ ਸੀ ਲੁਧਿਆਣੇ 'ਚ। ਸਾਡੇ ਲੁਧਿਆਣੇ 'ਚ ਪੰਜ ਮਿੰਟ ਮੀਂਹ ਪੈ ਕੇ ਤਿੰਨ ਦਿਨ ਪਾਣੀ ਨਾ ਨਿਕਲੇ, ਹੋ ਹੀ ਨਹੀਂ ਸਕਦਾ। ਰਾਹ 'ਚ ਉਤਰਨ ਤੋਂ ਬਾਅਦ ਮੈਂ ਜਾ ਰਹੀ ਸੀ ਘਰੇ ਤੁਰ ਕੇ। ਮੈਂ ਦੇਖ ਰਹੀ ਸੀ ਸ਼ਾਇਦ ਕੋਈ ਜਾਣ ਪਹਿਚਾਣ ਦਾ ਮਿਲ ਜਾਵੇ, ਕਿਉਂਕਿ ਮੈਂ ਬੋਰ ਹੋ ਰਹੀ ਸੀ, ਮੈਨੂੰ ਸੀ ਕੋਈ ਗੱਲਾਂ ਕਰਨ ਲਈ ਮਿਲ ਜਾਵੇ। ਫਿਰ ਆਖਿਰਕਾਰ ਥੱਕ ਹਾਰ ਕੇ ਮੈਂ ਆਪਣੀ ਗਲੀ 'ਚ ਪਹੁੰਚ ਗਈ। ਉਹ ਹੈਲੋ, ਆ ਕੀ ਆ? ਵਾਹਿਗੁਰੂ, ਬਸ ਮੈਂ ਤਿਲਕਾਂ ਨਾ, ਮੈਂ ਲੰਘ ਜਾ। ਵਾਹਿਗੁਰੂ ਵਾਹਿਗੁਰੂ, ਬਸ ਮੈਂ ਗਿਰਾਂ ਨਾ, ਮੈਂ ਗਿਰਾਂ ਨਾ, ਮੇਰਾ ਪੈਰ ਨਾ ਤਿਲਕੇ, ਮੇਰੀ ਤਾਂ ਹੱਡੀ ਵੀ ਨਹੀਂ ਜੁੜਨੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਬਚਾਅ ਹੋ ਗਿਆ। ਹਾਏ ਸ਼ੁਕਰ ਆ ਮੈਂ ਅੱਗੇ ਲੰਘ ਗਈ। ਇੱਕ ਤਾਂ ਯਾਰ ਵਿੱਚ ਲੋਕ ਆ ਜਾਂਦੇ। ਫਾਈਨਲੀ ਮੈਂ ਆਪਣੇ ਘਰੇ ਪਹੁੰਚ ਗਈ। Thank you ਮੇਰਾ vlog ਸਾਰਾ ਦੇਖਣ ਲਈ। ਬੈਕਗ੍ਰਾਉਂਡ ਨੋਇਸ ਇਗਨੋਰ ਕਰਿਓ। ਕਮੈਂਟ ਕਰਕੇ ਦੱਸਿਓ ਕਿਵੇਂ ਲੱਗਾ।